ਥਾਰ ਵਾਲੀ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਇੱਕ ਵਾਰ ਫੇਰ ਤੋਂ ਹੁਣੇ-ਹੁਣੇ ਚੱਕੀ ਪੁਲਿਸ ਨੇ, ਇਸ ਵਾਰ ਪੂਰੀ ਤਿਆਰੀ ਦੇ ਨਾਲ ਕੀਤੀ ਗਈ ਗ੍ਰਿਫਤਾਰ। ਲੋਕਾਂ ਦੀ ਮੰਗ ਸੀ ਕਿ ਘਰ ਦੇ ਉੱਪਰ ਚੱਲਣਾ ਚਾਹੀਦਾ ਹੈ ਬੁਲਡੋਜ਼ਰ, ਵੱਡੇ ਮਗਰਮੱਛ ਬਚ ਜਾਂਦੇ ਨੇ, ਲੋਕਾਂ ਦਾ ਕਹਿਣਾ ਸੀ, ਪਰ ਸਰਕਾਰ ਨੇ ਦੱਸ ਦਿੱਤਾ ਕਿ ਸਾਡੇ ਸਾਹਮਣੇ ਸਭ ਇੱਕੋ ਨੇ, ਪਰ ਕਾਰਵਾਈ ਹੋਣ 'ਚ ਕਈ ਵਾਰ ਲੱਗ ਜਾਂਦਾ ਹੈ ਸਮਾਂ। ਅਫਸਾਨਾ ਖਾਨ ਦੇ ਘਰੋਂ ਚੱਕੀ ਗਈ ਇਹ ਥਾਰ ਵਾਲੀ ਪੁਲਿਸ ਮੁਲਾਜ਼ਮ ਅਮਨਦੀਪ ਕੌਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਇਸ ਸਮੇਂ ਦੀ ਵੱਡੀ ਖਬਰ ਹੈ, ਥਾਰ ਵਾਲੀ ਪੁਲਿਸ ਮੁਲਾਜ਼ਮ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਹੋ ਜਾਂਦੀ ਹੈ, ਪਰ ਕੁਝ ਹੀ ਦਿਨਾਂ ਮਗਰੋਂ ਉਸ ਦੀ ਜ਼ਮਾਨਤ ਨਿਚਲੇ ਕੋਰਟ ਦੇ ਵਿੱਚੋਂ ਹੀ ਲੈ ਲਈ ਜਾਂਦੀ ਹੈ, ਕਿਉਂਕਿ ਜਿਹੜੀ ਕੁਆਂਟੀਟੀ ਸੀ ਇਹ ਕਮਰਸ਼ੀਅਲ ਨਹੀਂ ਸੀ, ਬਹੁਤ ਥੋੜਾ ਚਿੱਟਾ ਇਸ ਦੇ ਉੱਪਰ ਪਾਇਆ ਗਿਆ ਸੀ ਸਤਾਰਾਂ ਗ੍ਰਾਮ। ਅਤੇ ਉਸ ਤੋਂ ਬਾਅਦ ਬਾਹਰ ਆਉਂਦੀ ਹੈ, ਬਾਹਰ ਆ ਕੇ ਇਸ ਨੇ ਇੰਟਰਵਿਊ ਕੀਤਾ ਅਤੇ ਇੰਟਰਵਿਊ ਤੋਂ ਬਾਅਦ ਇੱਕ ਵਾਰ ਫੇਰ ਤੋਂ ਵਿਵਾਦ ਖੜਾ ਹੋ ਜਾਂਦਾ ਹੈ ਅਮਨਦੀਪ ਕੌਰ ਦੀਆਂ ਗੱਲਾਂ ਦੇ ਉੱਪਰ। ਅਗਰ ਆਪਾਂ ਕਹੀਏ ਕਿ ਇਹ ਇੰਟਰਵਿਊ ਦੀ ਵਜ੍ਹਾ ਕਰਕੇ ਬੁਰੀ ਫਸ ਗਈ ਅਮਨਦੀਪ ਕੌਰ ਤਾਂ ਕਹਿਣਾ ਗਲਤ ਨਹੀਂ ਹੋਵੇਗਾ। ਹੁਣ ਮਿੱਤਰੋ, ਇਸ ਦੀ ਪ੍ਰਾਪਰਟੀ ਦੀ ਜਾਂਚ ਹੈ ਜਿਹੜੀ ਵਿਜੀਲੈਂਸ ਨੇ ਕੀਤੀ ਅਤੇ ਇਸ ਦੀ ਇੱਕ ਕਰੋੜ ਅੱਠ ਲੱਖ ਦੀ ਕੁੱਲ ਜਾਇਦਾਦ ਹੈ, ਜਿਹੜੀ ਆਮਦਨ ਹੈ ਉਹ ਸਾਰੀ ਬਣਦੀ ਹੈ, ਪਰ ਜਿਹੜੀ ਇਸ ਕੋਲੇ ਮੌਜੂਦਾ ਪ੍ਰਾਪਰਟੀ ਹੈ ਇੱਕ ਕਰੋੜ ਉਨਤਾਲੀ ਲੱਖ ਦੇ ਆਸ-ਪਾਸ ਹੈ। ਹੁਣ ਇੱਥੇ ਵਿਜੀਲੈਂਸ ਦਾ ਕਹਿਣਾ ਕਿ ਕੋਈ ਨਾ ਕੋਈ ਕਿਤੇ ਨਾ ਕਿਤੇ ਘਪਲਾ ਜ਼ਰੂਰ ਕੀਤਾ ਗਿਆ, ਦੋ ਨੰਬਰ ਦਾ ਪੈਸਾ ਦਿਖ ਰਿਹਾ, ਕਿਉਂਕਿ ਆਮਦਨ ਤੋਂ ਉੱਪਰ ਕਾਫੀ ਚਲੀ ਗਈ ਜਿਹੜੀ ਇਸ ਦੀ ਜਾਇਦਾਦ ਹੈ। ਅਤੇ ਹੁਣ ਉਹੀ ਪਤਾ ਲਗਾਇਆ ਜਾਵੇਗਾ ਕਿ ਆਖਰ ਇੰਨੇ ਪੈਸੇ ਅਮਨਦੀਪ ਕੌਰ ਕੋਲੇ ਆਏ ਕਿੱਥੋਂ। ਨਵੀਆਂ ਥਾਰਾਂ, ਨਵੇਂ ਮੋਟਰਸਾਈਕਲ, ਕਰੋੜਾਂ ਦੀ ਕੋਠੀ ਅਤੇ ਹੋਰ ਜ਼ਮੀਨ ਜਾਇਦਾਦਾਂ, ਪਲਾਟ, ਇੰਨਾ ਕੁਝ ਇੱਕ ਪੁਲਿਸ ਮੁਲਾਜ਼ਮ ਕਿਵੇਂ ਬਣਾ ਸਕਦਾ? ਇਹ ਹੁਣ ਅਮਨਦੀਪ ਕੌਰ ਹੀ ਦੱਸੇਗੀ ਕਿ ਆਖਰ ਹੋਇਆ ਕਿਵੇਂ, ਕਿਉਂਕਿ ਕੇਸ ਬਹੁਤ ਹਾਈਲਾਈਟ ਹੋ ਗਿਆ, ਮੀਡੀਆ ਨੇ ਬਹੁਤ ਚੱਕ ਲਿਆ, ਨਹੀਂ ਤਾਂ ਹੋ ਸਕਦਾ ਕਿ ਇਹ ਬਚ ਵੀ ਜਾਣੀ ਸੀ, ਪਰ ਲੱਗਦਾ ਕਿ ਇਸ ਦੇ ਜਿਹੜੇ ਸਿਤਾਰੇ ਨੇ ਗਰਦਿਸ਼ ਦੇ ਵਿੱਚ ਨੇ, ਕਿਉਂਕਿ ਦੁਬਾਰਾ ਫੇਰ ਅਰੈਸਟ ਪਾਤੀ ਪੁਲਿਸ ਨੇ। ਇੱਕ ਹੋਰ ਵੱਡੀ ਖਬਰ ਹੈ, ਜਿਹੜੇ ਬੈਂਕ ਖਾਤੇ ਸੀ ਜਾਂ ਫਿਰ ਪ੍ਰਾਪਰਟੀ ਸੀ ਉਹ ਫਰੀਜ਼ ਕਰ ਦਿੱਤੀ ਹੈ। ਹੁਣ ਨਾ ਤਾਂ ਕੋਠੀ ਵੇਚ ਸਕਦੀ ਹੈ, ਪੈਸਾ ਜਿਹੜਾ ਬੈਂਕਾਂ ਦੇ ਵਿੱਚ ਪਿਆ ਉਹ ਬਸ ਇੱਕ ਗਿਣਤੀ ਦਾ ਪੈਸਾ ਪਿਆ, ਫਰੀਜ਼ ਕਰਤਾ। ਜਿੰਨਾ ਚਿਰ ਇਸ ਦਾ ਮਾਮਲਾ ਜਿਹੜਾ ਸਾਫ਼ ਨਹੀਂ ਹੁੰਦਾ, ਦੁੱਧ ਦੀ ਤਰ੍ਹਾਂ ਸਾਫ਼ ਨਹੀਂ ਹੋ ਜਾਂਦਾ ਤੇ ਉਸ ਦੇ ਵਿੱਚ ਇਹ ਨਹੀਂ ਆਉਂਦਾ ਕਿ ਇਸ ਨੇ ਕੋਈ ਦੋ ਨੰਬਰ ਦਾ ਕੰਮ ਨਹੀਂ ਕੀਤਾ, ਤਾਂ ਤਾਂ ਜਿਹੜਾ ਫਰੀਜ਼ ਕੀਤਾ ਗਿਆ ਉਸ ਨੂੰ ਹਟਾ ਲਵੇਗਾ ਪ੍ਰਸ਼ਾਸਨ। ਅਗਰ ਨਹੀਂ ਇਸ ਦੇ ਵਿੱਚ ਕੁਝ ਐਸਾ ਆ ਜਾਂਦਾ ਕਿ ਪੈਸਾ ਜਿਹੜਾ ਹੈਗਾ ਦੋ ਨੰਬਰ ਦਾ, ਫਿਰ ਇਹ ਜਿਹੜੀ ਪ੍ਰਾਪਰਟੀ ਹੈ ਗਵਰਨਮੈਂਟ ਦੇ ਕਬਜ਼ੇ 'ਚ ਆ ਜਾਏਗੀ, ਗਵਰਨਮੈਂਟ ਇਸ ਨੂੰ ਸੇਲ ਕਰੇ ਜਾਂ ਕੁਝ ਵੀ ਕਰੇ, ਜਿਹੜਾ ਪੈਸਾ ਆਊਗਾ ਉਹ ਸਰਕਾਰ ਦੇ ਖਾਤੇ ਵਿੱਚ ਚਲਿਆ ਜਾਊਗਾ। ਇਸ ਸਮੇਂ ਦੀ ਇਹ ਵੱਡੀ ਖਬਰ ਆ ਕਿ ਅਮਨਦੀਪ ਕੌਰ ਹੈ ਜਿਹੜੀ ਫੇਰ ਫੜੀ ਗਈ ਹੈ, ਬਾਦਲ ਪਿੰਡ ਤੋਂ ਫੜੀ ਹੈ ਅਫਸਾਨਾ ਖਾਨ ਦੇ ਘਰੋਂ। ਇੱਕ ਹੁਣ ਇਹ ਵੀ ਦੇਖਣਾ ਹੋਊਗਾ ਕਿ ਅਫਸਾਨਾ ਖਾਨ ਦੇ ਨਾਲ ਇੰਨੀ ਨੇੜਤਾ ਕਿਉਂ। ਕਈ ਖਬਰਾਂ ਚੱਲ ਰਹੀਆਂ ਸੀ, ਲੋਕਾਂ ਦਾ ਕਹਿਣਾ ਕਿ ਸਿੱਧੂ ਦੀ ਕੋਠੀ 'ਚ ਡਿਊਟੀ ਕਰਕੇ ਆਈ ਹੈ ਸਿੱਧੂ ਮੂਸੇਵਾਲੇ ਦੀ 'ਚ, ਉੱਥੇ ਪਤਾ ਨਹੀਂ ਇਹਦੇ ਲਿੰਕ ਬਣ ਗਏ। ਸਿੱਧੂ ਦੀ ਕੋਠੀ 'ਚ ਬਾਈ ਬਹੁਤ ਪੁਲਿਸ ਮੁਲਾਜ਼ਮ ਜਾਂਦੇ ਨੇ, ਉਹਨਾਂ ਦਾ ਇਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਅਫਸਾਨਾ ਖਾਨ ਨਾਲ ਕੀ ਲਿੰਕ ਨੇ ਉਹ ਅਫਸਾਨਾ ਖਾਨ ਦੱਸ ਸਕਦੀ ਹੈ ਜਾਂ ਫਿਰ ਇਹ ਪੁਲਿਸ ਮੁਲਾਜ਼ਮ ਦੱਸ ਸਕਦੀ ਹੈ। ਪਰ ਹੁਣ ਬੁਰੀ ਫਸੀ ਹੈ। ਜਿਵੇਂ ਲੋਕਾਂ ਦੀ ਮੰਗ ਸੀ ਕਿ ਬੁਲਡੋਜ਼ਰ ਚੱਲਣਾ ਚਾਹੀਦਾ ਇਸ ਦੇ ਘਰ ਉੱਪਰ, ਮੈਂ ਉਦੋਂ ਵੀ ਕਿਹਾ ਸੀ ਕਿ ਜੇ ਤਾਂ ਮਿਹਨਤ ਦਾ ਪੈਸਾ ਇਸ ਕੋਲੇ, ਮਿਹਨਤ ਦਾ ਪੈਸਾ ਲਾ ਕੇ ਲੋਨ ਕਰਾ ਕੇ ਕਿਸ਼ਤਾਂ ਕੁੜੀ ਜੇ ਭਰ ਰਹੀ ਹੈ, ਫੇਰ ਤਾਂ ਗਲਤ ਗੱਲ ਹੈ। ਜੇ ਕਿਤੇ ਨਾ ਕਿਤੇ ਕੁਝ ਗਲਤ ਦਿਖਦਾ ਤਾਂ ਪ੍ਰਸ਼ਾਸਨ ਇਸ ਇਸ ਦੇ ਉੱਪਰ ਹੋ ਸਕਦਾ ਕਿ ਬੁਲਡੋਜ਼ਰ ਵਗੈਰਾ ਚਲਾ ਦੇ। ਪਰ ਇਸ ਸਮੇਂ ਦੀ ਮਿੱਤਰੋ ਵੱਡੀ ਖਬਰ ਹੈ, ਵਿਚਾਰੀ ਮਸਾਂ ਨਿਕਲ ਕੇ ਆਈ ਸੀ, ਇੱਕ ਵਾਰ ਫੇਰ ਤੋਂ ਉੱਥੇ ਚਲੀ ਗਈ।